ਬਾਈ ਦਿਲਪ੍ਰੀਤ ਮੰਨੂ ਵੀਰ ਨੂੰ ਬੇਨਤੀ ਆ, ਉਹਦੇ ਮਿੱਤਰ ਆਏ ਨੇ, ਉਹ ਜ਼ਰੂਰ ਇਧਰਲੇ ਪਾਸੇ ਸੰਪਰਕ ਬਣਾ ਲਵੇ। ਦਿਲਪ੍ਰੀਤ ਮੰਨੂ ਸੁੱਖੇ ਦਾ ਵੀਰ, ਅਮਰੀਕਾ ਵਾਲੇ ਦਾ। ਬੇਨਤੀ ਆ, ਇਧਰ ਵੀਰ ਖੜੇ ਨੇ ਸਾਡੇ ਖਾਲਸਾ ਜੀ, ਜਦ ਤੁਰ ਫਿਰ ਕੇ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। ਪੁੱਤ ਬੱਚਿਆਂ ਨੂੰ ਬੇਨਤੀ ਆ, ਬੱਚੇ ਵੀ ਤੁਰ ਫਿਰ ਕੇ। ਲੈ ਵੀ ਕਾਕਾ ਬੀਕਾਨੇਰ ਦੀ ਫੀਮ ਵਰਗਾ ਰੰਗ ਆ ਮੇਰੇ ਵੀਰੋ, ਕਹਿੰਦੇ ਨਾਰੋ ਮਾਜਰੇ ਵਾਲੇ ਕੀਪਰ ਦਾ। ਉਧਰ ਚੀਮਿਆਂ ਵਾਲਾ ਕਹਿੰਦੇ ਬੱਲੇ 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 ਬੱਲੇ। ਕਾਕਿਆ ਤਜਰਬਾ ਬਹੁਤ ਆ, ਉਮਰ ਭਾਵੇਂ ਛੋਟੀ ਆ। ਦੇ ਵੱਲੋਂ ਕਿਰਪਾ ਕਰਕੇ ਸਨਮਾਨ ਆਪਣਾ ਜ਼ਰੂਰ ਜਿਹੜਾ ਪ੍ਰਾਪਤ ਕਰ ਲੈਣ, ਕਲੱਬ ਵੱਲੋਂ ਬੇਨਤੀ ਹੈ ਜੀ।
ਮਾਮਾ ਆਇਆ ਲੱਕੀ ਦਾ ਜਾ ਕੇ ਦੇ।
ਬੇਰ ਖੁਰਦ ਤੋਂ ਮੇਰੇ ਵੀਰੋ, ਪੰਜਾਬ ਪੁਲਿਸ ਦੇ ਵਿੱਚ ਵੱਡੀਆਂ ਮੇਰੇ ਵੀਰੋ ਸੇਵਾਵਾਂ ਨੇ। ਵੀਰ ਕਮਾਨ ਚ ਆ, ਪਲੇਅਰ ਮੈਦਾਨ ਦੇ ਵਿੱਚ ਆ। ਲਓ ਗੱਲ ਸਮੇਂ ਦੀ ਮੇਰੇ ਵੀਰੋ, ਕਹਿੰਦੇ ਬੱਲੇ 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 ਬੱਲੇ। ਬੜੇ
ਹਾਂ, 5 ਮਿੰਟ ਤੱਕ ਲਾਉਣਾ ਤੁਹਾਨੂੰ ਫੋਨ।
ਲਓ ਉਧਰਲੇ ਪਾਸੇ ਰਜਾਕ ਰਜਾਕ ਰਜਾਕ, ਵਾਹ।
ਪਲੰਟੀ ਲਾਈ ਸੀ, ਪੋਲ ਤੇ ਵੱਜੀ ਸੀ, ਐਨ ਸੀ ਕਿ ਆਊਟ।
ਵਾਹ ਵਾਹ, ਹੈਪੀ ਨੀ ਖੰਨੇ ਤੋਂ ਸੈਕਟਰੀ ਪੰਜਾਬ ਭਾਜਪਾ ਵਾਲੇ, ਮਹਿਲਾ ਮੋਰਚਾ ਪੰਜਾਬ ਵਿਸ਼ੇਸ਼ ਤੌਰ ਤੇ ਆਏ ਨੇ। ਰਜੀਵ ਕੁਮਾਰ ਜੀ, ਕੌਮੀ ਮੀਤ ਪ੍ਰਧਾਨ ਭਗਵਾਨ ਵਾਲਮੀਕ ਤੀਰਥ ਧੂਨਾ ਸਾਹਿਬ ਟਰਸਟ ਵਾਲੇ। ਵੀਰੇ ਹੁਣ ਇੱਧਰ ਬੋਲੀ ਯਾਰ, ਇੱਕ ਮਿੰਟ ਰੁਕ ਜਾ। ਵੀਰ ਕਮਾਨ ਚ ਆ, ਪਲੇਅਰ ਮੈਦਾਨ ਦੇ ਵਿੱਚ ਆ। ਲਓ ਗੱਲ ਸਮੇਂ ਦੀ ਮੇਰੇ ਵੀਰੋ, ਕਹਿੰਦੇ ਬੱਲੇ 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 ਬੱਲੇ। ਬੜੇ ਲਓ ਉਧਰਲੇ ਪਾਸੇ ਰਜਾਕ ਰਜਾਕ ਰਜਾਕ, ਵਾਹ। ਵਾਹ ਵਾਹ, ਹੈਪੀ ਨੀ ਖੰਨੇ ਤੋਂ ਸੈਕਟਰੀ ਪੰਜਾਬ ਭਾਜਪਾ ਵਾਲੇ, ਮਹਿਲਾ ਮੋਰਚਾ ਪੰਜਾਬ ਵਿਸ਼ੇਸ਼ ਤੌਰ ਤੇ ਆਏ ਨੇ। ਰਜੀਵ ਕੁਮਾਰ ਜੀ, ਕੌਮੀ ਮੀਤ ਪ੍ਰਧਾਨ ਭਗਵਾਨ ਵਾਲਮੀਕ ਤੀਰਥ ਧੂਨਾ ਸਾਹਿਬ ਟਰਸਟ ਵਾਲੇ। ਵੀਰੇ ਹੁਣ ਇੱਧਰ ਬੋਲੀ ਯਾਰ, ਇੱਕ ਮਿੰਟ ਰੁਕ ਜਾ।